ਸਵਾਗਤ ਹੈ ਦੋਸਤੋ ਤੁਹਾਡਾ Fazilka 24 ਚੈਨਲ ਤੇ। ਮੈਂ ਤੁਹਾਡਾ ਦੋਸਤ ਰਮੇਸ਼ ਹਜ਼ਾਰਾ। ਪਿੰਡ ਹਜ਼ਾਰਾ ਰਾਮ ਸਿੰਘ ਵਾਲਾ ਵਿਖੇ ਬੀਤੇ ਦਿਨ ਤੇਜ਼ ਬਾਰਿਸ਼ ਹੋਣ ਕਾਰਨ ਗਰੀਬ ਪਰਿਵਾਰ ਦਾ ਇੱਕ ਕੱਚਾ ਕਮਰਾ ਸੀਗਾ, ਜਿਹਦੀ ਛੱਤ ਡਿੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਆਓ ਗੱਲ ਕਰਦੇ ਹਾਂ ਪਰਿਵਾਰਕ ਮੈਂਬਰਾਂ ਨਾਲ ਤੇ ਪਿੰਡ ਦੇ ਮੈਂਬਰ ਨਾਲ। ਜੀ, ਕੀ ਨਾਮ ਹੈ ਤੁਹਾਡਾ ਜੀ?
ਨਿਆਲੋ ਬਾਈ।
ਪਿੰਡ ਕਿਹੜਾ ਜੀ?
ਹਜ਼ਾਰਾ ਰਾਮ ਸਿੰਘ ਵਾਲਾ।
ਕੱਲ ਬਾਰਿਸ਼ ਹੋਈ ਸੀਗੀ, ਤੁਹਾਡਾ ਕਮਰਾ ਡਿੱਗਿਆ?
ਹਾਂਜੀ।
ਕਿਸ ਕਾਰਨ ਡਿੱਗਿਆ ਜੀ?
ਇਹ ਤਾਂ ਬਸ ਛੱਤ ਬਾਲਿਆਂ ਵਾਲੀ ਹੈਗੀ ਸੀ ਤੇ ਪਏ ਸੀ ਅੰਦਰ ਤੇ ਇੱਕ ਵਾਰੀ ਬਸ ਮੀਂਹ ਦੇ ਵਿੱਚ ਪਾਣੀ ਪੈ ਗਿਆ ਸੀ ਤੇ ਥੱਲੇ ਆ ਗਿਆ ਸੀ।
ਅੱਛਾ।
ਅਸੀਂ ਬਚ ਗਏ ਸੀ ਥੋੜੀ ਜਿਹੀ, ਇੱਥੇ ਆ ਮਾੜਾ ਜਿਹਾ ਬਾਲਾ ਜਿਹਾ ਵੱਜ ਗਿਆ ਸੀ।
ਅੱਛਾ।
ਹਾਂ, ਤੇ ਮੁੰਡਾ ਪੋਤਰਾ ਵੀ ਅੰਦਰ ਬੈਠਾ ਸੀ ਤੇ ਦੂਜਾ ਪਰਿਵਾਰ ਤਾਂ ਸਾਡਾ ਬਾਹਰ ਗਿਆ ਹੋਇਆ ਸੀ, ਨਹੀਂ ਹੈਗੇ ਸੀ।
ਕੱਲ ਕਿੰਨੇ ਵਜੇ ਦੀ ਗੱਲ ਹੈ ਜੀ?
ਇਹ ਬਾਰਿਸ਼ ਆਈ 5 ਟਾਈਮ ਹੀ, 4 ਦਾ, 4 ਕੁ ਦਾ ਹੈਗਾ ਜੀ।
4 ਦਾ ਟਾਈਮ?
ਹਾਂ, 4 ਕੁ ਦਾ ਸੀ।
ਕਿੰਨੇ ਲੜਕੇ ਆ ਤੁਹਾਡੇ?
ਆਪਣੇ ਦੋ ਨੇ।
ਅੱਛਾ, ਵੱਖ ਰਹਿੰਦੇ ਆ?
ਹਾਂ, ਹਾਂਜੀ, ਵੱਖਰੇ।
ਕੀ ਕੰਮ ਕਰਦੇ ਆ?
ਉਹ ਇੱਕ ਦਿਹਾੜੀ ਦੱਪਾ ਕਰਦਾ, ਇੱਕ ਭੱਠੇ ਦਾ ਕੰਮ ਕਰਦਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਆਹ ਮੰਗ ਕਰਨੇ ਆ ਵੀ ਗਰੀਬ ਬੰਦੇ ਆ ਅਸੀਂ, ਕਮਰਾ ਸਾਡਾ ਡਿੱਗ ਪਿਆ ਸੀ, ਵੀ ਸਾਨੂੰ ਜਲਦੀ ਮਿਲ ਜਾਵੇ ਕਿ ਉਹ।
ਬਾਰਿਸ਼ ਦੇ ਦਿਨ ਆ ਰਹੇ ਆ।
ਹਾਂ, ਬਾਰਿਸ਼ ਹੁਣ ਆ ਰਹੀ ਹੈ ਤਾਂ ਅਸੀਂ ਉਹਨਾਂ ਨੂੰ ਖਤਰਾ ਹੈ।
ਅੱਛਾ ਜੀ।
ਹਾਂ, ਵੀ ਜਲਦੀ ਤੋਂ ਜਲਦੀ ਮਿਲ ਜਾਵੇ ਤਾਂ।
ਇਸ ਕਮਰੇ 'ਚ ਕੌਣ ਕੌਣ ਰਹਿੰਦੇ ਆ?
ਅਸੀਂ, ਸਾਡਾ ਵਡੇਰਾ ਤੇ ਇੱਕ ਸਾਡਾ ਪੋਤਰਾ ਸਾਡੇ ਕੋਲ ਆ ਕੇ ਪੈ ਜਾਂਦਾ ਤੇ ਹੁਣ ਅਸੀਂ ਲੱਗ ਗਈਆਂ।
ਅੱਛਾ।
ਹਾਂ।
ਕੀ ਨਾਮ ਹੈ ਤੁਹਾਡੇ ਘਰ ਵਾਲੇ ਦਾ?
ਫੁੰਮਣ ਸਿੰਘ।
ਪਿੰਡ ਦੇ ਸਰਪੰਚ ਨੂੰ ਮਿਲੇ ਹੋ?
ਹਾਂਜੀ।
ਅੱਛਾ ਜੀ।
ਹਾਂ, ਮਿਲਾ ਨਹੀਂ ਸੀ।
ਅੱਛਾ ਜੀ।
ਹਾਂ।
ਅਜੇ ਮਿਲਣਾ?
ਹਾਂ, ਅੱਜ ਹੁਣ ਮਿਲਣਾ ਸੀ।
ਠੀਕ।
ਤੇ ਮੈਂਬਰ ਸਾਨੂੰ ਮਿਲ ਗਿਆ ਸੀ।
ਜੀ।
ਹਾਂ।
ਮੈਂਬਰ ਸਾਹਿਬ ਆਏ ਆ ਮੌਕੇ ਤੇ?
ਹਾਂਜੀ।
ਕੀ ਨਾਮ ਹੈ ਮੈਂਬਰ ਦਾ?
ਉਹਦਾ ਨਾਮ ਗੁਰਦੇਵ ਸਿੰਘ ਹੈ ਸਾਡੇ।
ਹਾਂਜੀ ਮੈਂਬਰ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਗੁਰਦੇਵ ਸਿੰਘ ਜੀ।
ਅੱਜ ਤੁਸੀਂ ਇਸ ਘਰ ਵਿੱਚ ਖੜੇ ਹੋ, ਇੱਥੇ ਕੀ ਹੋਇਆ ਸੀਗਾ?
ਇਹਨਾਂ ਦੇ ਜੀ ਬਾਲਿਆਂ ਵਾਲੀ ਛੱਤ ਹੈਗੀ ਸੀ।
ਜੀ।
ਆ ਮੀਂਹ ਕਣੀ ਪੈਣ ਨਾਲ ਹੀ ਬਾਰਿਸ਼ ਦੇ ਨਾਲ ਡਿੱਗ ਪਈ ਹੈ ਜੀ।
ਕੱਲ ਦੀ ਗੱਲ ਆ?
ਹਾਂ, ਕੱਲ੍ਹ ਦੀ ਜੀ।
ਅੱਛਾ, ਇਹ ਪਰਿਵਾਰ ਕੀ ਕੰਮ ਕਰਦੇ ਆ?
ਭੱਠੇ ਤੇ ਇੱਟਾਂ ਕੱਢਦੇ ਨੇ ਜੀ।
ਅੱਛਾ, ਇੱਟਾਂ ਕੱਢਦੇ ਆ।
ਹਾਂਜੀ ਹਾਂਜੀ।
ਇਹ ਕਿੰਨੇ ਪਰਿਵਾਰ ਦੇ ਜੀ ਆ?
ਪਰਿਵਾਰ ਦੇ ਇਹਨਾਂ ਦੇ ਦੋ ਲੜਕੇ ਨੇ ਜੀ।
ਜੀ।
ਹਾਂਜੀ।
ਉਹ ਕੀ ਕਰਦੇ ਆ?
ਉਹ ਵੀ ਭੱਠੇ ਦੇ ਕੰਮ ਹੀ ਕਰਦੇ।
ਅੱਛਾ।
ਇੱਟਾਂ ਦਾ ਜੀ।
ਅੱਛਾ। ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਨੇ ਆ ਵੀ ਇਹਨਾਂ ਨੂੰ ਜਲਦ ਤੋਂ ਜਲਦ ਪੱਕਾ ਕਮਰਾ ਦਿੱਤਾ ਜਾਵੇ। ਹਾਂਜੀ ਹਾਂਜੀ।
ਮੈਂਬਰ ਸਾਹਿਬ, ਬਾਰਿਸ਼ਾਂ ਦੇ ਦਿਨ ਆ ਰਹੇ ਆ, ਪਿੰਡ ਵਿੱਚ ਹੋਰ ਵੀ ਕੱਚੇ ਕਮਰੇ ਹੋਣਗੇ, ਇਹਨਾਂ ਦਾ ਸਰਵੇ ਕਰਕੇ ਪੰਚਾਇਤ ਵੱਲੋਂ ਦਿੱਤਾ ਜਾਵੇਗਾ ਜੀ?
ਹਾਂਜੀ ਹਾਂਜੀ, ਜ਼ਰੂਰ ਮਤਾ ਪਾ ਕੇ ਦੇਵਾਂਗੇ ਜੀ।